Punjab news seven ਵੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰ ਰਹੇ ਹਾਂ ਪੰਜਾਬ ਨਿਊਜ਼ ਸੱਤ ਦੇ ਵਿੱਚ। ਸਬ ਤਹਿਸੀਲ ਖਮਾਣੋ ਪ੍ਰਸ਼ਾਸਨ ਵੱਲੋਂ ਤਹਿਸੀਲ ਕੰਪਲੈਕਸ ਖਮਾਣੋ ਵਿੱਚ ਸਰਬ ਸਾਂਝਾ ਸੁਖਮਨੀ ਸਾਹਿਬ ਜੀ ਦਾ ਪਾਠ ਰਖਵਾਇਆ ਗਿਆ। ਪਾਠ ਉਪਰੰਤ ਸੰਗਤਾਂ ਨੂੰ ਲੰਗਰ ਛਕਾਇਆ ਗਿਆ। ਇਸ ਮੌਕੇ ਹਾਜ਼ਰ ਐਸਡੀਐਮ ਖਮਾਣੋ, ਨਾਇਬ ਤਹਿਸੀਲਦਾਰ ਤੇ ਸਮੂਹ ਸਟਾਫ ਤੇ ਆਮ ਪਬਲਿਕ ਹਾਜ਼ਰ ਸੀ। Punjab news seven, report Sandeep Kumar, Khamano.
Khamano ਵਾਸੀਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਤੇ ਇਸ ਪਾਵਨ ਧਰਤੀ ਦੇ ਉੱਤੇ ਸੇਵਾ ਕਰਨ ਦੇ ਮੌਕੇ ਨੂੰ ਮੁੱਖ ਰੱਖਦੇ ਹੋਏ ਮੇਰੇ ਵੱਲੋਂ ਸਭ ਨੂੰ ਇੱਕ ਗੁਜ਼ਾਰਿਸ਼ ਹੈ ਕਿ ਮੈਨੂੰ ਤੇ ਮੇਰੇ ਪ੍ਰਸ਼ਾਸਨ ਨੂੰ।